ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਡਾਕਟਰ ਸਾਹਿਬ ਜੀ, ਸਤਿ ਸ੍ਰੀ ਅਕਾਲ ਬੁਲਾਓ। ਇਹ ਬਾਈ ਉਦਣ ਮੈਂ ਪਿਛਲੀ ਵੀਡੀਓ 'ਚ ਕਿਹਾ ਤਾ ਨਾ ਵੀ ਇਹ ਡਾਕਟਰ ਆਪਣੇ ਵਾਸਤੇ ਕਰਮਾਂ ਵਾਲਾ। ਅੱਜ ਆਪਾਂ ਨੇ ਕੋਈ ਇਹ ਨਾ ਕਹਿ ਦਿਓ ਬਈ ਦੇਖ ਨਾ ਤਾਂ ਅਸੀਂ ਝੂਠ ਬੋਲ ਕੇ ਵੀਡੀਓ ਪਾਈਏ ਵੀ ਖਾਨੀ ਉੱਨੋਂ ਹੱਥ ਪਵਾ ਕੇ ਕਹਿ ਦਿੰਦੇ ਆ ਗੱਭਣ ਹੈ। ਆ ਕੇ ਉਰੇ ਦੇਖ ਸਕਦਾ, ਜਿਹੜੀ ਜਿਹੜੀ ਵੀਡੀਓ ਦੇ ਵਿੱਚ ਹੈ ਉਹੀ ਚੀਜ਼ ਦਿਖਾ ਸਕਦੇ ਹਾਂ ਅਸੀਂ, ਸਾਡੀ ਵੀਡੀਓ 'ਚ ਕੋਈ ਝੂਠ ਨਹੀਂ ਹੋਊਗਾ। ਇਹ ਦੇਖੋ ਹੁਣ ਬਾਈ ਆ ਤਿੰਨ, ਚਾਰ, ਆ ਪੰਜ, ਇਹ ਖਾਲੀ ਨਿਕਲੀ ਹੈ ਬੂਰੀ ਛੋਟੀ ਕੱਟੀ, ਇਹ ਗੱਭਣ ਆ। ਇਹਦਾ ਵੀ ਹਾਲੇ ਉਹ ਲਾ ਲਓ ਵੀ ਵਿੱਚ ਜੇ ਕਹਿੰਦਾ ਇੱਕ ਵਾਰ ਦਿਖਾ ਲਿਓ, ਪਰ ਮੈਨੂੰ ਵੀ ਲੱਗਦਾ ਵੀ ਇਹ ਸ਼ਾਇਦ ਖਾਲੀ ਹੋਊਗੀ, ਕਿਉਂਕਿ ਜਦੋਂ ਗੱਭਣ ਕਰਾਉਂਦੇ ਆ ਆਪਾਂ ਨੂੰ ਜਦੇ ਪਤਾ ਲੱਗ ਜਾਂਦਾ। ਆਹ ਸਾਰੀਆਂ ਗੱਭਣ ਆ, ਇਹ ਐਨ ਕਲੀਅਰ ਆ। ਦੇਖੋ ਠੰਡੇ ਟੀਕੇ ਭਰ ਰਹੇ ਆ। ਡਾਕਟਰ ਭਰ ਲਾ ਸਾਰੇ, ਆ ਵੀ ਭਰ ਲੈ ਫੜ, ਉਹ ਦੂਆ ਡੱਬਾ ਲਿਆਂਦਾ ਉਹ ਵੀ ਭਰ ਲਾ। ਤੇ ਆਹ ਝੋਟੀ ਗੱਭਣ ਹੈ। ਉਹ ਤੋਂ ਬਾਅਦ ਇੱਕ ਉਹ ਲਾਲ ਗੈਂ ਉਹ ਗੱਭਣ ਹੈ ਜਿਹੜੀ ਆਪਣੀ ਘਰ ਦੀ ਆ, ਇੱਕ ਆਹ ਝੋਟੀ ਗੱਭਣ ਆ ਜੀ ਜਿਹੜੀ ਹੁਣ ਚੈੱਕ ਪਾਸ ਕਰਾਈ ਆ। ਤੇ ਪੰਜ ਡੰਗਰ ਉਧਰ ਚੈੱਕ ਕਰਾਏ, ਉਹਨਾਂ ਚੋਂ ਚਾਰ ਮੱਝਾਂ ਆਪਣੀਆਂ ਗੱਭਣ ਆ, ਬੂਰੀ ਬਾਰੀ ਸਾਰੀਆਂ ਗੱਭਣ ਹੋ ਗਈਆਂ। ਆਪਣੇ ਕੋਲ ਹੁਣ ਸਾਰੇ ਲਗਭਗ ਗੱਭਣ ਪਸ਼ੂ ਆ, ਜਿਹੜੀਆਂ ਇੱਧਰ ਵਾਲੀਆਂ ਕੱਟੀਆਂ ਰਹਿ ਗਈਆਂ ਇਹ ਹੁਣ ਅਗਲੇ ਉਹਦੇ 'ਚ ਹੋਣਗੀਆਂ ਅਗਲੀ ਟਰਮ 'ਚ। ਚਲੋ ਮਹਾਰਾਜ ਦੀ ਕਿਰਪਾ, ਮਿਹਨਤ ਦਾ ਫਲ ਮਿਲ ਰਿਹਾ, ਖੁਸ਼ੀ ਬਹੁਤ ਹੁੰਦੀ ਆ ਜਦੋਂ ਪਸ਼ੂ ਗੱਭਣ ਰਹਿੰਦੇ ਆ, ਕਿਉਂਕਿ ਇੱਕ ਵਾਰ ਪ੍ਰੋਬਲਮ ਆ ਜਾਂਦੀ ਹੈ ਜਦ ਆਪਾਂ ਚਾਰ ਚੂਰ ਪਾਉਂਦੇ ਆ ਨਾ, ਪ੍ਰੋਬਲਮ ਆਉਂਦੀ ਆ। ਮੱਝਾਂ 'ਚ ਤਾਂ ਆਈ ਆ ਥੋੜ੍ਹੀ ਜਿਹੀ, ਮੈਂ ਐਵੇਂ ਕਹਾਂ, ਬਾਕੀ ਗਾਇਆਂ ਗੂਆਂ ਬਾਰੇ ਆਪਾਂ ਨੂੰ ਨਹੀਂ ਬਈ ਨੌਲੇਜ ਹੈਗੀ। ਜਿੰਨੀ ਕੁ ਆਪਣੀ ਨੌਲੇਜ ਹੁੰਦੀ ਆ, ਸਮਝ ਹੁੰਦੀ ਆ, ਆਪਾਂ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਦੇ ਆ, ਪਰ ਕੋਈ ਵੀ ਗੱਲ ਝੂਠੀ ਨਹੀਂ ਸਾਬਤ ਕਰ ਸਕਦਾ ਆਪਣੀ, ਨਾ ਆਪਾਂ ਝੂਠ ਬੋਲੀਏ। ਜਿੰਨੀ ਕੁ ਆਪਾਂ ਨੂੰ ਨੌਲੇਜ ਆ ਉਨੀ ਕੁ ਦੱਸਦੇ ਆ। ਲੋਕਾਂ ਵਾਂਗ ਆਏਂ ਨਹੀਂ ਕਹਿੰਦੇ ਜੇ ਧਾਰ ਪੋਲੀ ਕਰਨੀ ਆ ਆਹ ਪਾ ਲਓ ਉਹ ਪਾ ਲਓ। ਹਾਂ, ਜਦੋਂ ਉਹ ਧਾਰ ਪੋਲੀ 'ਤੇ ਆਪਾਂ ਤਜਰਬਾ ਕਰੂੰਗੇ ਫਿਰ ਦੱਸਾਂਗੇ, ਪਹਿਲਾਂ ਨਹੀਂ ਕਿਸੇ ਨੂੰ ਵੀ ਕੋਈ ਸਲਾਹ ਦਿੰਦੇ। ਚਲੋ ਠੀਕ ਹੈ ਜੀ, ਸ਼ੇਅਰ ਕਰਿਓ ਵੱਧ ਤੇ ਵੱਧ। ਹਾਂ, ਕਿਸੇ ਨੇ ਪੁੱਛਣਾ ਹੁੰਦਾ ਇਨਫੈਕਸ਼ਨ ਫੁਕਸ਼ਨ, ਜਿੰਨਾ ਕੁ ਆਪਾਂ ਆਪਣੇ ਪਸ਼ੂਆਂ 'ਤੇ ਤਜਰਬਾ ਕਰਦੇ ਹਾਂ, ਤਾਂ ਸਵੇਰੇ ਅੱਠ ਕੁ ਵਜੇ ਫੋਨ ਕਰ ਸਕਦਾ ਬੰਦਾ, ਜਦੋਂ ਆਪਾਂ ਟਾਈਮ ਹੁੰਦਾ ਆਪਣਾ। ਤੇ ਤੂੰ ਆਪ ਲਾ ਦੇ ਡਾਕਟਰ, ਉਹਨੂੰ ਨਹੀਂ ਲਾਉਣਾ ਆਉਂਦਾ, ਉਹ ਬੂਰੀ ਨੇ ਡਰਨਾ, ਤੂੰ ਆਪ ਲਾ ਦੇ। ਤੇ ਉਹ 'ਤੇ ਉਹ ਆਪਾਂ ਜ਼ਰੂਰ ਦੱਸਾਂਗੇ ਜੀ। ਚਲੋ ਠੀਕ ਹੈ ਜੀ, ਸ਼ੇਅਰ ਕਰਿਓ ਵੱਧ ਤੋਂ ਵੱਧ ਤੇ ਕਮੈਂਟ ਕਰਕੇ ਦੱਸਿਓ। ਬਹੁਤ ਖੁਸ਼ੀ ਅੱਜ ਸਾਨੂੰ, ਰੱਬ ਸਭ ਨੂੰ ਦੇਵੇ।